ਗਿਆਨ ਦੇ ਸਾਹਮਣੇ ਉਮਰ ਕੋਈ ਮਾਇਨੇ ਨਹੀਂ ਰੱਖਦੀ। ਜੇਕਰ ਕੋਈ ਸੋਚੇ ਕਿ ਅਸੀਂ ਵੱਡੀ ਉਮਰ ਦੇ ਹੋ ਕੇ ਹੀ ਮਰਾਂਗੇ ਤਾਂ ਇਹ ਝੂਠੀ ਗੱਲ ਹੈ। ਮੌਤ ਤਾਂ ਕਦੇ ਵੀ ਆ ਸਕਦੀ ਹੈ, ਫਿਰ ਉਹ ਚਾਹੇ ਬੱਚਾ ਹੋਵੇ, ਜਵਾਨ ਹੋਵੇ ਜਾਂ ਫਿਰ ਬੁੱਢਾ ਹੋਵੇ। ਸ਼੍ਰੀ ਗੁਰੂ ਨਾਨਕ ਦੇਵ ਜੀ ਸਾਹਿਬ ਤਲਵੰਡੀ ਗ੍ਰਾਮ ਵੱਲੋਂ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਆਪਣੇ ਪਰਿਵਾਰ ਨੂੰ ਮਿਲਣ ਦੇ ਲਈ ਚੱਲ ਪਏ। ਰਸਤੇ ਵਿੱਚ ਇੱਕ ਪੜਾਅ ਦੇ ਸਮੇਂ ਜਦੋਂ ਆਪ ਕੰਥੂ ਨਗਲ ਗ੍ਰਾਮ ਵਿੱਚ ਇੱਕ ਰੁੱਖ ਦੇ ਹੇਠਾਂ ਕੀਰਤਨ ਵਿੱਚ ਵਿਅਸਤ ਸਨ, ਤਾਂ ਇੱਕ ਕਿਸ਼ੋਰ ਦਸਾਂ ਸਾਲਾਂ ਦਾ ਬਾਲਕ ਤੁਹਾਡੀ ਮਧੁਰ ਬਾਣੀ ਦੇ ਖਿੱਚ ਵੱਲੋਂ ਚਲਾ ਆਇਆ ਅਤੇ ਕਾਫੀ ਸਮਾਂ ਕੀਰਤਨ ਸੁਣਦਾ ਰਿਹਾ। ਫਿਰ ਜਲਦੀ ਵੱਲੋਂ ਘਰ ਪਰਤ ਗਿਆ। ਘਰ ਵੱਲੋਂ ਕੁਝ ਖਾਦ ਪਦਾਰਥ ਅਤੇ ਦੁੱਧ ਲਿਆ ਕੇ ਗੁਰੂਦੇਵ ਨੂੰ ਭੇਟ ਕਰਦੇ ਹੋਏ ਕਿਹਾ, ਗੁਰੂ ਜੀ, ਤੁਸੀਂ ਕਿਰਪਾ ਕਰਕੇ ਇਹਨਾਂ ਦਾ ਸੇਵਨ ਕਰੋ। ਉਸ ਕਿਸ਼ੋਰ ਦੀ ਸੇਵਾ ਭਗਤੀ ਵੇਖ ਕੇ ਗੁਰੂਦੇਵ ਅਤੀ ਖੁਸ਼ ਹੋਏ ਅਤੇ ਅਸੀਸ ਦਿੰਦੇ ਹੁੰਦੇ ਕਿਹਾ, ਚਿਰੰਜੀਵ ਰਹੋ, ਅਤੇ ਪੁੱਛਿਆ, ਪੁੱਤਰ, ਤੁਸੀਂ ਕੀ ਚਾਹੁੰਦੇ ਹੋ? ਕਿਸ਼ੋਰ ਨੇ ਜਵਾਬ ਦਿੱਤਾ, ਹੇ ਗੁਰੂਦੇਵ, ਮੈਨੂੰ ਮੌਤ ਵੱਲੋਂ ਬਹੁਤ ਡਰ ਲੱਗਦਾ ਹੈ। ਮੈਂ ਇਸ ਡਰ ਵੱਲੋਂ ਆਜ਼ਾਦ ਹੋਣਾ ਚਾਹੁੰਦਾ ਹਾਂ। ਇਸ ਉੱਤੇ ਗੁਰੂਦੇਵ ਨੇ ਕਿਹਾ ਕਿ ਪੁੱਤਰ, ਤੁਹਾਡੀ ਉਮਰ ਤਾਂ ਖੇਡਣ ਕੁੱਦਣ ਦੀ ਹੈ, ਤੈਨੂੰ ਇਹ ਗੰਭੀਰ ਗੱਲਾਂ ਕਿੱਥੋਂ ਸੁੱਝੀਆਂ ਹਨ? ਇਹ ਮੌਤ ਦਾ ਡਰ ਆਦਿ ਤਾਂ ਬੁਢੇਪੇ ਦੀ ਕਲਪਨਾ ਹੁੰਦੀ ਹੈ। ਉਂਝ ਮੌਤ ਨੇ ਆਉਣਾ ਤਾਂ ਇੱਕ ਨਾ ਇੱਕ ਦਿਨ ਜ਼ਰੂਰ ਹੀ ਹੈ। ਇਹ ਜਵਾਬ ਸੁਣ ਕੇ ਕਿਸ਼ੋਰ ਨੇ ਫਿਰ ਕਿਹਾ, ਇਹੀ ਤਾਂ ਮੈਂ ਕਹਿ ਰਿਹਾ ਹਾਂ, ਮੌਤ ਦਾ ਕੀ ਭਰੋਸਾ, ਪਤਾ ਨਹੀਂ ਕਦੋਂ ਆ ਜਾਵੇ। ਇਸ ਲਈ ਮੈਂ ਉਸ ਵੱਲੋਂ ਭੈਭੀਤ ਰਹਿੰਦਾ ਹਾਂ। ਉਸ ਦੀ ਇਹ ਗੱਲ ਸੁਣ ਕੇ ਗੁਰੂਦੇਵ ਕਹਿਣ ਲੱਗੇ ਕਿ ਪੁੱਤਰ, ਤੂੰ ਤਾਂ ਬਹੁਤ ਤੀਖਣ ਬੁੱਧੀ ਪਾਈ ਹੈ। ਉਹਨਾਂ ਸੂਖਮ ਗੱਲਾਂ ਉੱਤੇ ਵੱਡੇ ਵੱਡੇ ਲੋਕ ਵੀ ਆਪਣਾ ਧਿਆਨ ਕੇਂਦਰਿਤ ਨਹੀਂ ਕਰ ਪਾਉਂਦੇ। ਜੇਕਰ ਮੌਤ ਦਾ ਡਰ ਹੀ ਹਰ ਇੱਕ ਵਿਅਕਤੀ ਆਪਣੇ ਸਾਹਮਣੇ ਰੱਖੇ ਤਾਂ ਇਹ ਅਪਰਾਧ ਹੀ ਕਿਉਂ ਹੋਣ? ਖੈਰ, ਤੁਹਾਡਾ ਨਾਮ ਕੀ ਹੈ? ਕਿਸ਼ੋਰ ਨੇ ਜਵਾਬ ਵਿੱਚ ਦੱਸਿਆ, ਉਸ ਦਾ ਨਾਮ ਬੁੱਢਾ ਹੈ ਅਤੇ ਉਸ ਦਾ ਘਰ ਇਸ ਪਿੰਡ ਵਿੱਚ ਹੀ ਹੈ। ਗੁਰੂਦੇਵ ਨੇ ਤਦ ਕਿਹਾ, ਤੁਹਾਡੇ ਮਾਤਾ-ਪਿਤਾ ਨੇ ਤੁਹਾਡਾ ਨਾਮ ਬਿਲਕੁਲ ਸਹੀ ਹੀ ਰੱਖਿਆ ਹੈ, ਕਿਉਂਕਿ ਤੂੰ ਤਾਂ ਘੱਟ ਉਮਰ ਵਿੱਚ ਹੀ ਬਹੁਤ ਸਮਝਦਾਰੀ ਦੀਆਂ ਬੁੱਢਿਆਂ ਵਰਗੀਆਂ ਗੱਲਾਂ ਕਰਦਾ ਹੈ। ਉਂਝ ਇਹ ਮੌਤ ਦਾ ਡਰ ਤੈਨੂੰ ਕਦੋਂ ਤੋਂ ਸਤਾਉਣ ਲੱਗਾ ਹੈ? ਕਿਸ਼ੋਰ ਬੁੱਢਾ ਜੀ ਨੇ ਕਿਹਾ, ਇੱਕ ਦਿਨ ਮੇਰੀ ਮਾਤਾ ਨੇ ਮੈਨੂੰ ਅੱਗ ਜਲਾਉਣ ਲਈ ਕਿਹਾ। ਮੈਂ ਬਹੁਤ ਯਤਨ ਕੀਤਾ ਪਰ ਅੱਗ ਨਹੀਂ ਜਲੀ। ਇਸ ਉੱਤੇ ਮਾਤਾ ਜੀ ਨੇ ਮੈਨੂੰ ਦੱਸਿਆ ਕਿ ਅੱਗ ਜਲਾਉਣ ਲਈ ਪਹਿਲਾਂ ਛੋਟੀਆਂ ਲੱਕੜੀਆਂ ਅਤੇ ਤਿਨਕੇ ਘਾਹ ਆਦਿ ਜਲਾਏ ਜਾਂਦੇ ਹਨ, ਤਦ ਕਿਤੇ ਵੱਡੀਆਂ ਲੱਕੜੀਆਂ ਬਲਦੀਆਂ ਹਨ। ਬਸ ਮੈਂ ਉਸੇ ਦਿਨ ਵੱਲੋਂ ਇਸ ਵਿਚਾਰ ਵਿੱਚ ਹਾਂ ਕਿ ਜਿਸ ਤਰ੍ਹਾਂ ਅੱਗ ਪਹਿਲਾਂ ਛੋਟੀ ਲੱਕੜੀਆਂ ਨੂੰ ਜਲਾਉਂਦੀ ਹੈ, ਠੀਕ ਇਸ ਪ੍ਰਕਾਰ ਜੇਕਰ ਮੌਤ ਵੀ ਪਹਿਲਾਂ ਛੋਟੇ ਬੱਚਿਆਂ ਜਾਂ ਕਿਸ਼ੋਰਾਂ ਨੂੰ ਲੈ ਜਾਵੇ ਤਾਂ ਕੀ ਹੋਵੇਗਾ?
ਗੁਰੂਦੇਵ ਨੇ ਕਿਹਾ, ਪੁੱਤਰ, ਤੂੰ ਵਡਭਾਗਾ ਹੈ ਜੋ ਤੈਨੂੰ ਮੌਤ ਨਜ਼ਦੀਕ ਵਿਖਾਈ ਦਿੰਦੀ ਹੈ। ਇਸ ਪੈਣੀ ਨਜ਼ਰ ਦੇ ਕਾਰਨ ਇੱਕ ਦਿਨ ਤੂੰ ਬਹੁਤ ਮਹਾਨ ਬਣੇਗਾ। ਜੇਕਰ ਤੂੰ ਚਾਹੇ ਤਾਂ ਸਾਡੇ ਆਸ਼ਰਮ ਵਿੱਚ ਆ ਕੇ ਰਹਿ ਸਕਦਾ ਹੈ। ਇਹ ਗੱਲ ਸੁਣ ਕੇ ਕਿਸ਼ੋਰ ਬੁੱਢਾ ਜੀ ਬਹੁਤ ਖੁਸ਼ ਹੋਇਆ ਅਤੇ ਪੁੱਛਣ ਲੱਗਾ, ਹੇ ਗੁਰੂਦੇਵ, ਤੁਹਾਡਾ ਆਸ਼ਰਮ ਕਿੱਥੇ ਹੈ? ਗੁਰੂਦੇਵ ਨੇ ਉਸ ਨੂੰ ਦੱਸਿਆ ਕਿ ਉਹਨਾਂ ਦਾ ਆਸ਼ਰਮ ਉੱਥੋਂ ਲਗਭਗ ਤੀਹ ਕੋਹ ਦੀ ਦੂਰੀ ਉੱਤੇ ਰਾਵੀ ਨਦੀ ਦੇ ਤੱਟ ਉੱਤੇ ਹੈ। ਉਹਨਾਂ ਨੇ ਉਸ ਦਾ ਨਾਮ ਕਰਤਾਰਪੁਰ ਰੱਖਣ ਦਾ ਨਿਸ਼ਚਾ ਕੀਤਾ ਹੈ। ਹੁਣ ਉਹ ਪਰਤ ਕੇ ਉਸ ਵਿੱਚ ਸਥਾਈ ਰੂਪ ਵੱਲੋਂ ਰਹਿਣ ਲੱਗਣਗੇ ਅਤੇ ਉੱਥੇ ਹੀ ਗੁਰੂ ਮਤ ਦਾ ਪ੍ਰਚਾਰ ਕਰਨਗੇ। ਇਸ ਸਭ ਜਾਣਕਾਰੀ ਨੂੰ ਪ੍ਰਾਪਤ ਕਰਕੇ ਕਿਸ਼ੋਰ ਬੁੱਢਾ ਜੀ ਕਹਿਣ ਲੱਗਾ, ਗੁਰੂਦੇਵ, ਮੈਂ ਆਪਣੇ ਮਾਤਾ-ਪਿਤਾ ਵੱਲੋਂ ਆਗਿਆ ਲੈ ਕੇ ਕੁਝ ਦਿਨ ਬਾਅਦ ਤੁਹਾਡੀ ਸੇਵਾ ਵਿੱਚ ਮੌਜੂਦ ਹੋ ਜਾਵਾਂਗਾ। ਗੁਰੂਦੇਵ ਨੇ ਤਦ ਕਿਸ਼ੋਰ ਬੁੱਢਾ ਜੀ ਨੂੰ ਕਿਹਾ, ਜੇਕਰ ਸਾਡੇ ਕੋਲ ਆਉਣਾ ਹੈ ਤਾਂ ਪਹਿਲਾਂ ਉਸ ਦੇ ਲਈ ਦ੍ਰਿੜ ਨਿਸ਼ਚਾ ਅਤੇ ਆਤਮ ਸਮਰਪਣ ਦੀ ਭਾਵਨਾ ਪੱਕੀ ਕਰ ਲੈਣਾ ਅਤੇ ਉਸ ਲਈ ਆਪਣੇ ਆਪ ਨੂੰ ਤਿਆਰ ਕਰੋ।